ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, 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 ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਰਾਇਣ ਨਰਪਤ ਨਮਸਕਾਰ, ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਕਵਨ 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 ਗੁਣ ਕਹੀਐ, ਅੰਤ ਨਹੀਂ ਕਛ ਪਾਰੈ। ਲਾਖ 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 ਕਈ ਕੋਰੈ, ਕੋ ਹੈ ਐਸੋ ਵਿਚਾਰੈ। ਬਿਸਮ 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 ਹੀ ਭਈ ਹੈ, ਲਾਲ ਗੁਲਾਲ ਰੰਗਾਰੈ। ਕਹੋ ਨਾਨਕ ਸੰਤਨ ਰਸ ਆਈ ਹੈ, ਜਿਉ ਚਾਖ ਗੁੰਗਾ ਮੁਸਕਾਰੈ। ਕਹੋ ਨਾਨਕ ਸੰਤਨ ਰਸ ਆਈ ਹੈ, ਜਿਉ ਕਾ ਚਾਖ ਗੂੰਗਾ ਮੁਸਕਾਰੈ। ਜਿਹੜੇ ਉਹਦੇ ਬਣ ਗਏ, ਜਿਨ੍ਹਾਂ ਨੇ ਆਪਣਾ ਤਨ ਮਨ ਧਨ ਸਭ ਸੌਂਪ ਦਿੱਤਾ ਗੁਰੂ ਨੂੰ, ਉਹਨਾਂ ਨੂੰ ਰਸ ਆਉਂਦਾ ਹੈ ਨਾਮ ਦਾ, ਆਤਮਾ ਆਤਮਾ ਦਾ, ਕਿਉਂਕਿ ਤਨ ਮਨ ਧਨ ਹੀ ਡਿੱਕਾ ਹੈ। ਇਹ ਸੌਂਪ ਦਿੱਤਾ ਜਿਹਦਾ ਹੈ, ਸਾਡਾ ਤਾਂ ਹੈ ਨਹੀਂ। ਜਿਹਦਾ ਹੈਗਾ, ਜਿਹਨੇ ਬਣਾਇਆ, ਜਿਹੜਾ ਮਾਲਕ ਹੈ, ਉਹਨੂੰ ਸੌਂਪ ਦਿੱਤਾ, ਝੂਠਾ ਕਬਜ਼ਾ ਛੱਡਤਾ। ਜਿਵੇਂ ਉਹ ਰੱਖੇ, ਤਨ ਨੂੰ ਜਿਵੇਂ ਰੱਖੇ, ਮਨ ਨੂੰ ਜਿਵੇਂ ਰੱਖੇ, ਧਨ ਨੂੰ ਜਿਵੇਂ ਰੱਖੇ, ਉਹਦੀ ਮੌਜ ਹੈ, ਮਾਲਕ ਹੈ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਜਦੋਂ ਸਿੱਖ ਭਗਤੀ ਕਰਦਾ ਹੈ, ਜਦੋਂ ਸਿੱਖ ਗੁਰਸਿੱਖੀ ਚ ਆਉਂਦਾ ਹੈ, ਇਹ ਇਹ ਬੜੇ ਉਤਰਾਅ ਚੜ੍ਹਾਅ ਵੇਖਦਾ ਹੈ।
ਗੁਰੂ ਵਾਲਾ ਬਣਦਾ ਹੈ, ਅੰਮ੍ਰਿਤ ਛਕਦਾ ਹੈ, ਆਪਣਾ ਤਨ ਮਨ ਧਨ ਕਹਿੰਦਾ ਮੈਂ ਗੁਰੂ ਨੂੰ ਦੇ ਦਿੱਤਾ, ਮੈਂ ਵਾਅਦਾ ਕਰਤਾ, ਫੇਰ ਕਬਜ਼ਾ ਰੱਖਦਾ ਉੱਪਰ, ਫੇਰ ਸੋਚਦਾ ਨਹੀਂ ਗੁਰੂ ਦਾ ਹੈ, ਫੇਰ ਆਪਣਾ ਸਮਝਦਾ, ਹੌਲੀ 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 ਅੱਗੇ ਵੱਧਦਾ, ਇੱਕਦਮ ਨਹੀਂ ਛੱਡ ਹੁੰਦਾ, ਰਸ ਵੀ ਇੱਕਦਮ ਨਹੀਂ ਆਉਂਦਾ। ਜੇ ਛੱਡ ਦੇਵੇ ਇੱਕਦਮ, ਉਹ ਕੋਈ ਸੂਰਮਾ ਹੋਇਆ ਕਰਦਾ। ਜੇ ਛੱਡ ਦੇਵੇ ਤਾਂ ਰਸ ਉਦੋਂ ਹੀ ਆ ਜਾਏ, ਆਨੰਦ ਉਦੋਂ ਹੀ ਆ ਜਾਏ, ਚਿੰਤਾ ਉਦੋਂ ਹੀ ਖਤਮ ਹੋ ਜਾਵੇ, ਦੁੱਖ ਉਦੋਂ ਹੀ ਖਤਮ ਹੋ ਜਾਣ ਸਾਰੇ। ਕਿਉਂਕਿ ਜਿਹਦਾ ਹੈ ਉਹਦਾ ਹੀ ਹੈ, ਸਾਡਾ ਨਹੀਂ ਹੈ। ਅਸੀਂ ਤਾਂ ਹੈ ਹੀ ਨਹੀਂ, ਨਾ ਅਸੀਂ ਹੈਗੇ ਨਾ ਸਾਡਾ ਕੁਛ ਹੈ। ਸਾਡੀ ਸਾਰੀ ਹੋਂਦ ਉਸ ਪਰਮੇਸ਼ਰ ਦੀ ਦਇਆ ਤੇ ਟਿਕੀ ਹੋਈ ਹੈ। ਉਹਦੇ ਦਿੱਤੇ ਸਵਾਸਾਂ ਤੇ ਸਾਡੀ ਹੋਂਦ ਟਿਕੀ ਹੋਈ ਹੈ। ਅਸੀਂ ਆਪਣੇ ਸਮਝ ਲੈਂਦੇ ਹਾਂ, ਸਵਾਸ ਆਪਣੇ ਸਮਝ ਲਏ, ਤਨ ਮਨ ਆਪਣਾ ਸਮਝ ਲਿਆ, ਬਸ ਫਿਰ ਦੁੱਖ ਹੀ ਦੁੱਖ ਨੇ, ਫਿਰ ਵਿਛੋੜਾ ਪੈ ਗਿਆ। ਵਿਛੋੜਾ ਕਈ ਕਈ ਜਨਮ ਚੱਲਦਾ ਹੈ। ਸਾਨੂੰ ਕਿੰਨੇ ਜਨਮ ਹੋ ਗਏ, ਬਹੁਤ ਜਨਮ ਵਿਛੜੇ ਥੇ ਮਾਧੋ, ਵਿਛੋੜਾ ਬਹੁਤ ਜਨਮ ਚੱਲਦਾ। ਤਾਂ ਸਿੱਖ ਕਈ ਵਾਰੀ ਬਹੁਤ ਪਿਆਰ 'ਚ ਆ ਜਾਂਦਾ, ਸਭ ਕੁਝ ਗੁਰੂ ਦਾ ਸਮਝਦਾ, ਪਰ ਦੂਜੇ ਪਾਸੇ ਮਾਇਆ ਦੀਆਂ ਤਰੰਗਾਂ ਇਹਦੇ ਇਹਨੂੰ ਟੱਚ ਕਰਦੀਆਂ ਨੇ, ਮਾਇਆ ਦੇ ਵਿਚਾਰ ਖਿਆਲ ਟੱਚ ਕਰਦੇ ਨੇ, ਉਹਨਾਂ ਦਾ ਘੁਮਾਇਆ ਹੋਇਆ ਫਿਰ ਇਹ ਕਹਿੰਦਾ ਮੇਰਾ। ਜਿਸ ਵੇਲੇ ਅਨੰਦਪੁਰ ਸਾਹਿਬ ਘੇਰਾ ਪਿਆ ਹੋਇਆ ਸੀ ਤੇ ਲੰਗਰ ਮਸਤਾਨਾ ਹੋ ਰਿਹਾ ਸੀ, ਗੁਰੂ ਕੇ ਸਿੱਖ ਗੁਰੂ ਦੇ ਪਿਆਰ ਵਿੱਚ ਬਚਨ ਮੰਨ ਕੇ ਜੋ ਗੁਰੂ ਮਹਾਰਾਜ ਹੁਕਮ ਕਰਦੇ ਸੀ ਉਵੇਂ ਵਰਤ ਰਹੇ ਸੀ। ਤਾਂ ਉੱਥੇ ਸੀ ਸਮਾਂ ਡੋਲਣ ਦਾ। ਤਾਂ ਉੱਥੇ ਫਿਰ ਕੁਝ ਸਿੱਖਾਂ ਨੇ ਇਹ ਸਰੀਰ ਨੂੰ ਆਪਣਾ ਸਮਝ ਲਿਆ, ਇਹ ਤਨ ਮਨ ਆਪਣਾ ਸਮਝ ਲਿਆ। ਜਿਸ ਕਾ ਤਨ ਮਨ ਧਨ ਸਭ ਤਿਸ ਕਾ ਸੋਈ ਸੁਘੜ ਸੁਜਾਨੀ ਪੁਰਖ ਸੁਜਾਨੀ। ਹੈ ਤਾਂ ਗੁਰੂ ਦਾ, ਹੈ ਤਾਂ ਪਰਮੇਸ਼ਰ ਦਾ, ਵਾਹਿਗੁਰੂ ਦਾ, ਜਿਹਨੇ ਸਾਜਿਆ ਬਣਾਇਆ। ਤੁਮ ਸਭ ਸਾਜੇ ਸਾਜ ਨਵਾਜੇ ਜੀਉ ਪਿੰਡ ਦੇਹ ਪ੍ਰਾਣ। ਇਹ ਜੀਵ ਇਹ ਪਿੰਡ ਸਰੀਰ ਨੂੰ ਕਹਿੰਦੇ ਨੇ, ਪ੍ਰਾਣ ਸਭ ਕੁਛ।
ਦਿਲ ਬਣਾਇਆ, ਦਿਨ ਰਾਤ ਲੱਗਿਆ ਰਹਿੰਦਾ, ਪਤਾ ਨਹੀਂ ਕਿੰਨੇ ਕੁ ਮਣ ਖੂਨ ਨੂੰ ਪੰਪ ਕਰਕੇ ਸਰੀਰ 'ਚ ਭੇਜਦਾ ਰੋਜ਼ ਹੀ। ਕਿੰਨੀ ਵਾਰੀ ਸਾਰਾ ਖੂਨ ਸਾਫ਼ ਹੁੰਦਾ ਸਰੀਰ 'ਚ ਹਰ ਰੋਜ਼। ਉਹ ਸਾਫ਼ ਹੋਏ ਖੂਨ ਨੂੰ ਦਿਲ ਪੰਪ ਕਰ ਕਰਕੇ ਇੱਕ ਇੱਕ ਨਾੜੀ 'ਚ ਭੇਜ ਰਿਹਾ ਹੈ। ਉਹਨੂੰ ਕੀ, ਉਹਦੀ ਕੀ ਡਿਊਟੀ ਲੱਗੀ, ਕਿਹਨੇ ਡਿਊਟੀ ਲਾਈ ਹੈ ਉਹਦੀ? ਉਧਰ ਸਵਾਸ ਪ੍ਰਾਣ ਪ੍ਰਾਣ ਸ਼ਕਤੀ ਸਵਾਸਾਂ ਨੂੰ ਅੰਦਰ ਖਿੱਚ ਕੇ ਉਹਦੇ ਵਿੱਚੋਂ ਆਕਸੀਜਨ ਨੂੰ ਖਿੱਚ ਕੇ ਖੂਨ ਚ ਰਲਾਉਂਦੀ ਫਿਰਦੀ ਹੈ ਵੀ ਖੂਨ ਚ ਰਲ ਕੇ ਖੂਨ ਸਾਫ਼ ਸ਼ੁੱਧ ਹੋਵੇ। ਸਾਰਾ ਸਿਸਟਮ ਕੀ ਵਿਪਤਾ ਪਈ ਇਹਨਾਂ ਨੂੰ ਸਾਰਿਆਂ ਨੂੰ। ਸਾਡੇ ਵਾਸਤੇ ਸਾਨੂੰ ਇਹ ਸਰੀਰ ਤਿਆਰ ਕਰਕੇ ਦਿੱਤਾ ਮਹਾਰਾਜ ਨੇ। ਅਸੀਂ ਸਰੀਰ ਨਹੀਂ ਹੈ, ਸਾਨੂੰ ਇੱਕ ਔਜ਼ਾਰ ਬਣਾ ਕੇ ਦਿੱਤਾ ਮਹਾਰਾਜ ਨੇ। ਅਸੀਂ ਉਹਦੇ ਪੁੱਤਰ ਹਾਂ, ਅਸੀਂ ਉਹਦੀ ਅਸੀਂ ਉਹਦੀ ਅੰਸ਼ ਹਾਂ। ਸਾਨੂੰ ਉਹਨੇ ਕਦੇ ਆਪਣੇ ਤੋਂ ਵਿਛੋੜਿਆ ਸੀ ਭਰਮ ਕਰਕੇ, ਉਹਨੇ ਅਸੀਂ ਵਿਛੜ ਸਕਦੇ ਤੋਂ ਇੱਕ ਭਰਮ ਪਾਇਆ ਬਸ ਵੀ ਤੂੰ ਵਿਛੜ ਗਿਆ, ਬਸ ਇੱਕ ਭਰਮ ਪਾ ਦੋ ਕਿਸੇ ਨੂੰ। ਆਹ ਭਰਮ ਹੀ ਪਾਉਂਦੇ ਨੇ ਜਿਹੜੇ ਆ ਟੂਣੇ ਟਾਮਣ ਕਰਦੇ ਨੇ, ਭਰਮ ਪਾ ਦਿੰਦੇ ਨੇ। ਉਹ ਬੰਦਾ ਸਮਝਦਾ ਵੀ ਹਾਂ ਮੇਰੇ ਤੇ ਕੁਛ ਕਰਤਾ, ਉਹ ਮਾਨਸਿਕ ਤੌਰ ਤੇ ਕਮਜ਼ੋਰ ਹੋ ਜਾਂਦਾ, ਉਹਦੇ ਨਾਲ ਕੁਛ ਨਾ ਘਟਨਾਵਾਂ ਘਟ ਜਾਂਦੀਆਂ ਨੇ ਬੁਰੀਆਂ, ਕਿੱਦਾਂ ਮੇਰੇ ਤੇ ਅਸਰ ਹੋ ਗਿਆ ਉਸ ਚੀਜ਼ ਦਾ। ਮਨ ਦੀਆਂ ਖੇਡਾਂ, ਮਨ ਦੀ ਕਮਜ਼ੋਰੀ, ਮਨ ਚੜ੍ਹਦੀ ਕਲਾ ਵਿੱਚ ਆ, ਕੁਛ ਵੀ ਨਹੀਂ ਹੁੰਦਾ। ਤੋ ਪਿਆਰਿਓ, ਉਹ ਉਹਨਾਂ ਨੇ ਆਪਣਾ ਤਨ ਮਨ ਸਮਝ ਲਿਆ। ਕੁਝ ਸਿੱਖਾਂ ਨੇ, ਮਾਝੇ ਦੇ ਸਿੱਖ ਸੀ ਰਹਿਣ ਵਾਲੇ, ਤੋ ਬੜੇ ਯੋਧੇ ਸੀ, ਸੂਰਮੇ ਸੀ, ਸਭ ਕੁਝ ਸੀ। ਕਹਿੰਦੇ ਵੀ ਭੁੱਖ 'ਚ ਤਾਂ ਨਹੀਂ ਮਰਨਾ, ਜੰਗ ਲੱਗੇ ਜੰਗ 'ਚ ਮਰ ਜਾਈਏ। ਜੰਗ ਲੱਗ ਨਹੀਂ ਸੀ ਰਹੀ, ਘੇਰਾ ਪਿਆ ਹੋਇਆ ਸੀ। ਦੁਸ਼ਮਣ ਕਹਿੰਦਾ ਸੀ ਵੀ ਘੇਰਾ ਪਾ ਕੇ ਰੱਖੋ, ਆਪੇ ਬਾਹਰ ਆਉਣਗੇ ਫਿਰ ਜੰਗ ਲੜਾਂਗੇ। ਉਹ ਕਹਿੰਦੇ ਵੀ ਜੰਗ ਲੱਗੇ ਅਸੀਂ ਯੁੱਧ 'ਚ ਜਾ, ਜਾ ਕੇ ਮਰ ਜਾਈਏ, ਲੜ ਜਾਈਏ, ਪਰ ਹੁਣ ਭੁੱਖੇ ਥੋੜ੍ਹਾ ਮਰਨਾ। ਇੰਨੇ ਅਸੀਂ ਇੰਨੇ ਅਸੀਂ ਸ਼ਾਸਤਰ ਸਿੱਖੇ ਆ, ਇੰਨਾ ਕੁਛ ਅਸੀਂ, ਸਾਡੇ ਕੋਲ ਘੋੜੇ ਕੀਮਤੀ ਘੋੜੇ ਨੇ, ਸਰੀਰ ਤੁਸੀਂ ਸਾਂਭੇ ਹੋਏ ਨੇ ਗੁਰੂ ਵਾਸਤੇ, ਵੀ ਜੰਗ ਲੱਗ ਜੇ ਅਸੀਂ ਸ਼ਹੀਦ ਹੋ ਜਾਈਏ, ਪਰ ਭੁੱਖ ਭੁੱਖ ਨਾ ਮਰਨਾ। ਦੁੱਖ ਵਿਛੋੜਾ ਇੱਕ ਦੁੱਖ, ਭੁੱਖ ਭੁੱਖ ਵੀ ਇੱਕ ਬੜਾ ਵੱਡਾ ਦੁੱਖ ਹੈ। ਅੱਜ ਸਾਡੇ ਸਾਰਿਆਂ ਨੂੰ ਭੁੱਖ ਹੀ ਲੱਗੀ ਹੋਈ ਹੈ, ਆ ਸਾਰੇ ਸੰਸਾਰ ਨੂੰ ਭੁੱਖ ਹੀ ਲੱਗੀ ਹੋਈ ਹੈ। ਰੱਜਦਾ ਕੋਈ ਨਾ ਰੂਸ ਦਾ ਰੱਜਿਆ, ਨਾ ਅਮਰੀਕਾ ਵਾਲਾ ਰੱਜਿਆ, ਨਾ ਇੰਡੀਆ ਵਾਲਾ ਰੱਜਿਆ, ਕੋਈ ਵੀ ਨਹੀਂ ਰੱਜਦਾ। ਨਾ ਰਾਜੇ ਰੱਜੇ ਨੇ, ਨਾ ਪਰਜਾ ਰੱਜਦੀ ਹੈ। ਜਿਹਦਾ ਜੋ ਵਾਹ ਚੱਲਦਾ, ਕੋਈ ਗੈਂਗਸਟਰ ਬਣ ਜਾਓ, ਖੋਹ ਲਓ, ਖਿੰਝ ਲਓ, ਦੁਕਾਨ ਲੁੱਟ ਲਓ, ਪੰਪ ਲੁੱਟ ਲਓ, ਜਾਂਦੇ ਨੂੰ ਲੁੱਟ ਲਓ, ਬੀਬੀਆਂ ਵਾਲੀਆਂ ਲਾਹ ਦਿਓ, ਜਨਾਨੀਆਂ ਦੀਆਂ ਗਹਿਣੇ ਖੋਹ ਲਓ। ਭੁੱਖ ਲੱਗੀ ਪਈ ਹੈ। ਕਿੱਧਰ ਨੂੰ ਜਾ ਰਹੇ ਨੇ? ਅੰਨੇ ਹੋ ਗਏ ਅੱਖਾਂ ਤੋਂ।
ਉਹ ਭੁੱਖ ਜਾਇਜ਼ ਸੀ, ਜਿਹੜੀ ਉਹ ਭੁੱਖ ਸੀ ਜਾਇਜ਼ ਸੀ, ਪਰ ਉਸ ਭੁੱਖ ਨੂੰ ਵੀ ਗੁਰੂ ਸਿੱਖੀ ਦੇ ਸਿਦਕ ਰਹਿ ਕੇ ਜਰਿਆ ਜਾ ਸਕਦਾ ਸੀ, ਪਰ ਨਹੀਂ ਜਰ ਸਕੇ, ਸਮਾਂ ਐਸਾ ਆ ਗਿਆ ਤੋ ਉਹ ਵੀ ਇੱਕ ਵਾਰੀ ਗੁਰੂ ਤੋਂ ਪਿੱਛੇ ਹਟ ਗਏ। ਸੋ ਸਮਾਂ ਆਉਣ ਤੇ ਗੁਰੂ ਗੁਰੂ ਸਰਬ ਕਲਾ ਸਮਰੱਥ ਹੈ, ਉਹ ਗੁਰੂ ਦੀ ਕਲਾ ਭਾਵਨਾ ਹੀ ਹੋਇਆ ਕਰਦੀ ਹੈ। ਹੋਰ ਕਿਹੜਾ ਬਚਨ ਮੰਨਿਆ ਗੁਰੂ ਦਾ? ਜਿਹੜੇ ਰਹਿ ਗਏ ਸੀ, ਜਿਹੜੇ ਨਹੀਂ ਛੱਡ ਕੇ ਗਏ ਗੁਰੂ ਨੂੰ, ਜਿਹੜੇ ਗੁਰੂ ਨੂੰ ਨਹੀਂ ਛੱਡ ਕੇ ਗਏ, ਗੁਰੂ ਮਹਾਰਾਜ ਨੇ ਕਿਹਾ ਸੀ ਦੋ ਚਾਰ ਦਿਨ ਹੋਰ ਠਹਿਰ ਜਾਓ, ਨਹੀਂ ਮੰਨੇ, ਨਹੀਂ ਚੱਲੀਏ ਚੱਲੀਏ, ਉਹਨਾਂ ਸਹੁੰਆਂ ਖਾਧੀਆਂ ਨੇ। ਮਾਤਾ ਜੀ ਵੀ ਕਹਿਣ ਲੱਗੇ ਸਹੁੰਆਂ ਖਾਧੀਆਂ ਨੇ ਉਹਨਾਂ ਨੇ ਗਊ ਦੀਆਂ, ਕੁਰਾਨ ਦੀਆਂ, ਆਪਾਂ ਛੱਡ ਦਈਏ ਕਿਲਾ। ਗੁਰੂ ਮਹਾਰਾਜ ਕਹਿੰਦੇ ਧੋਖਾ ਹੈ, ਤੁਸੀਂ ਨਹੀਂ ਮੰਨਦੇ ਸੀ ਤੁਹਾਨੂੰ ਦਿਖਾ ਦਿੰਦੇ ਹਾਂ। ਦਿਖਾਇਆ ਮਹਾਰਾਜ ਨੇ, ਜਦੋਂ ਹਮਲਾ ਕਰਤਾ ਖੱਚਰਾਂ ਤੇ, ਫਿਰ ਕਹਿਣ ਲੱਗੇ ਹਾਂ ਹੈ ਤਾਂ ਧੋਖੇਬਾਜ਼ ਨੇ। ਮਹਾਰਾਜ ਕਹਿੰਦੇ ਕੁਛ ਦਿਨ ਠਹਿਰ ਜਾਓ, ਨਿਬੇੜਾ ਹੋ ਜਾਏਗਾ। ਪਰ ਨਹੀਂ, ਕਾਹਲੀ ਸਾਰੇ ਕਾਹਲੀ ਕਰ ਗਏ, ਨਹੀਂ ਮਹਾਰਾਜ ਚੱਲੀਏ, ਹੁਣ ਇਹਨਾਂ ਨੇ ਕਹਿ ਤਾ ਵੀ ਅਸੀਂ ਹੁਣ ਨਹੀਂ ਧੋਖਾ ਕਰਦੇ, ਹੁਣ ਅਸੀਂ ਸਜ਼ਾਵਾਂ ਦੇਵਾਂਗੇ ਜਿਨ੍ਹਾਂ ਨੇ ਹਮਲਾ ਕੀਤਾ। ਤੋ ਬਚਨ ਮੰਨਣਾ ਗੁਰੂ ਦਾ ਬਹੁਤ ਔਖਾ ਹੈ। ਉਹ ਸਿੱਧੇ ਹੀ ਕਹਿ ਗਏ ਮਹਾਰਾਜ ਨੂੰ ਵੀ ਅਸੀਂ ਤੁਹਾਡੇ ਸਿੱਖ ਨਹੀਂ ਹੈਗੇ। ਗੁਰੂ ਜਾਣਦਾ ਵੀ ਮਜਬੂਰੀ ਕੀ ਹੈ ਅੰਦਰ, ਇੰਨਾ ਚਿਰ ਮੇਰੇ ਸਿੱਖ ਬਣੇ ਰਹੇ ਤੇ ਹੁਣ ਆ ਕੇ ਕੁਛ ਕੋਈ ਪੁਆਇੰਟ ਆਇਆ ਹੈ, ਕੁਛ ਹੋਇਆ ਤਾਂ ਇਹ ਛੱਡ ਕੇ ਗਏ ਨੇ, ਜਾਂ ਤਾਂ ਨਹੀਂ ਛੱਡ ਕੇ ਗਏ। ਗੁਰੂ ਜਾਣਦਾ ਵੀ ਸਮਾਂ ਆ ਜਾਏਗਾ, ਆ ਜਾਣਗੇ, ਆ ਗਏ ਫਿਰ ਸਮਾਂ ਚਲੇ ਗਏ। ਸੋ ਜਿਹੜਾ ਸਿੱਖ ਹੈ, ਹੁਣ ਵੀ ਅਸੀਂ ਜਿਹੜੇ ਸਿੱਖ ਨੇ ਭਗਤੀ ਕਰਦੇ ਨੇ, ਉਹਨਾਂ ਦੀ ਭਗਤੀ ਵਿੱਚ ਲਹਿਰਾਂ ਅਸਰ ਕਰਦੀਆਂ ਨੇ, ਜਿਹੜੀਆਂ ਕਾਲੀਆਂ ਲਹਿਰਾਂ ਚੱਲਦੀਆਂ ਨੇ ਸਾਡੇ ਸੰਸਾਰ 'ਚ। ਆਹ ਜੋ ਲੁੱਟ ਖੋਹ ਹੋ ਰਹੀ ਹੈ, ਕਤਲ ਬਲਾਤਕਾਰ, ਕਤਲੋ ਗਾਰਤ ਹੋ ਰਹੀ ਹੈ, ਰੋਜ਼ ਇੰਨੇ ਮਰਦੇ ਨੇ ਧੋਖੇ ਨਾਲ, ਕੋਈ ਕਤਲ ਕਰਤਾ, ਕਿਸੇ ਨੇ ਗੋਲੀਆਂ ਮਾਰਤੀਆਂ, ਕੋਈ ਊਂ ਮਰ ਗਿਆ, ਆਹ ਅੰਗੀਠੀਆਂ ਲਾ ਲਾ ਮਰੀ ਜਾਂਦੇ ਨੇ ਠੰਡ ਕਰਕੇ। ਕੀ ਠੰਡ ਪੈ ਗਈ ਹਫ਼ਤਾ ਅੰਗੀਠੀਆਂ ਲਾ ਕੇ ਸੌਂ ਜਾਂਦੇ, ਦਿਮਾਗ ਹੈ ਨਹੀਂ ਹੈਂ, ਉਹ ਮਰੀ ਜਾਂਦੇ ਨੇ। ਉਹ ਸਾਰੀਆਂ ਇਹ ਮਾੜੀਆਂ ਤਰੰਗਾਂ ਖੁਦਕੁਸ਼ੀਆਂ ਕਰਕੇ ਮਰਨ ਵਾਲਿਆਂ ਦੀਆਂ, ਸਾਰਿਆਂ ਦੀਆਂ, ਕਿਤੇ ਜੰਗ ਜੰਗ ਯੁੱਧ, ਉਹ ਸਾਰੀਆਂ ਘੁੰਮਦੀਆਂ ਨੇ ਸਾਡੇ ਆਸੇ-ਪਾਸੇ, ਸਾਰੇ ਵਾਤਾਵਰਨ 'ਚੋਂ ਸਾਨੂੰ ਟੱਚ ਕਰਦੀਆਂ ਨੇ, ਸਾਡਾ ਮਨ ਵਿਚਲਿਤ ਹੁੰਦਾ। ਮਾਇਆ ਦੀਆਂ ਗੱਲਾਂ ਦੁਨੀਆ ਕਰਦੀ ਹੈ, ਪੈਸੇ ਦੀਆਂ ਗੱਲਾਂ, ਲੜਾਈ ਝਗੜੇ ਅਦਾਲਤਾਂ ਦੇ ਥਾਣਿਆਂ 'ਚ ਕਿੰਨਾ ਕੁਛ ਹੋ ਰਿਹਾ, ਸਾਰਾ ਸਾਰੇ ਵਿਚਾਰ ਟਰੈਵਲ ਕਰਦੇ ਨੇ, ਸਾਨੂੰ ਟੱਚ ਕਰਦੇ ਨੇ। ਗੁਰਸਿੱਖ ਜਿਹੜਾ ਹੈ ਨਾਮ ਨਾਲ ਰਤਿਆ ਹੋਇਆ, ਹਰ ਵੇਲੇ ਜਿਹਦੀ ਸੁਰਤ ਨਾਮ 'ਚ ਰਹਿੰਦੀ ਆ, ਉਹ ਉਹ ਬਚਦਾ ਬਸ।
ਤਾਂ ਹੀ ਤਾਂ ਮਰਦਾਨੇ ਨੂੰ ਕਿਹਾ ਸੀ ਗੁਰੂ ਨਾਨਕ ਮਹਾਰਾਜ ਨੇ, ਮਰਦਾਨਿਆ ਇਹ ਜਾਦੂਗਰਾਂ ਦਾ ਦੇਸ਼ ਹੈ, ਹਿਪਨੋਟਾਈਜ਼ਰਾਂ ਦਾ ਦੇਸ਼ ਹੈ ਇਹ। ਇੱਥੇ ਹਰ ਵੇਲੇ ਆਪਣੇ ਮਨ ਨੂੰ ਸ਼ਬਦ ਨਾਲ ਲਾ ਕੇ ਰੱਖੀ। ਜੇ ਤੇਰਾ ਮਨ ਹਲਕਾ ਜਿਹਾ ਵੀ ਵਿਚਾਰਾਂ 'ਚ ਉਲਝ ਗਿਆ ਤਾਂ ਤੈਨੂੰ ਕਾਬੂ ਕਰ ਲੈਣਾ ਉਹਨਾਂ ਨੇ। ਇਹ ਮਨ ਦੀ ਖੇਡ ਹੈ ਪਿਆਰਿਓ, ਮਨ ਦਾ ਇਤਿਹਾਸ ਹੈ। ਅਸੀਂ ਸੁਣਦੇ ਹਾਂ ਸ਼ਰੀਰਾਂ ਦਾ ਇਤਿਹਾਸ, ਸ਼ਰੀਰਾਂ ਦੇ ਇਤਿਹਾਸ ਤੋਂ ਸੂਖਮ ਹੈ ਮਨ ਦਾ ਇਤਿਹਾਸ, ਮਨ ਦੇ ਇਤਿਹਾਸ ਤੋਂ ਸੂਖਮ ਹੈ ਆਤਮਾ ਦਾ, ਜੋ ਜੁਗੋ ਜੁਗ ਅਟਲ ਹੈ ਆਤਮਾ, ਜੋ ਕਰਨ ਵਾਲਾ ਪਰਮੇਸ਼ਰ ਜਿਨੇ ਇਹ ਸਾਰੀ ਰਚਨਾ ਰਚੀ ਹੈ, ਚਮਤਕਾਰ ਕੀਤਾ। ਮੈਨੂੰ ਇੱਕ ਕਹਿੰਦਾ ਕਹਿੰਦਾ ਜੀ ਕੋਈ ਪਰਮੇਸ਼ਰ ਚਮਤਕਾਰ ਕਰੇ, ਸਾਡਾ ਵਿਸ਼ਵਾਸ ਬਣੇ ਉਹਦੇ ਉੱਤੇ। ਮੈਂ ਕਿਹਾ ਹੈਰਾਨੀ ਦੀ ਬਾਤ, ਚਮਤਕਾਰ ਕਿਹਨੂੰ ਕਹਿੰਦੇ ਆ? ਚਮਤਕਾਰ ਕਹਿੰਦੇ ਜੋ ਸਾਨੂੰ ਹੈਰਾਨ ਕਰ ਦੇਵੇ ਤੇ ਅਸੀਂ ਕਹੀਏ ਵੀ ਕਮਾਲ ਹੈ, ਇਹਦਾ ਕੋਈ ਪਤਾ ਹੀ ਨਹੀਂ ਲੱਗਦਾ ਕੀ ਹੋ ਕਿਵੇਂ ਹੋ ਰਿਹਾ, ਕਿਵੇਂ ਹੋ ਰਿਹਾ, ਇਹੀ ਚਮਤਕਾਰ ਹੁੰਦਾ। ਤਾਂ ਮੈਂ ਕਿਹਾ ਭਾਈ ਅਮਰ ਚਮਤਕਾਰ ਤਾਂ ਹਰ ਸਵਾਸ ਤੇ ਹੋ ਰਿਹਾ, ਜੀਵਨ ਚੱਲ ਰਿਹਾ ਹੈ, ਹੈਂ ਸਵਾਸ ਆ ਰਹੇ ਨੇ, ਦਿਲ ਧੜਕ ਰਿਹਾ ਹੈ, ਸਾਰਾ ਸਰੀਰ ਚੱਲ ਰਿਹਾ ਹੈ, ਦਿਨ ਰਾਤ ਬਣ ਰਹੇ ਨੇ, ਸੂਰਜ ਧਰਤੀਆਂ ਘੁੰਮ ਰਹੀਆਂ, ਕਰੋੜਾਂ ਬ੍ਰਹਮੰਡ ਘੁੰਮ ਰਹੇ ਨੇ, ਚਮਤਕਾਰ ਨਹੀਂ ਹੋ ਰਿਹਾ? ਹੋਰ ਤੇਰੇ ਅੱਗੇ ਕਿਹੜਾ ਕੋਈ ਕਬੂਤਰ ਕੱਢਦੇ ਥੱਲੇ ਚੋਂ? ਅਸੀਂ ਸਾਡੀ ਸੋਚ ਇੰਨੀ ਕੁ ਹੈ, ਸਾਡੀ ਦਿਖਿਆ ਨਿਗਾਹ ਹੀ ਨਹੀਂ ਹੈ। ਅਸੀਂ ਅੱਖਾਂ ਖੋਲਦੇ ਨਹੀਂ, ਅੱਖਾਂ ਬੰਦ ਕਰਕੇ ਗੱਲ ਕਰਦੇ ਹਾਂ। ਅੱਖਾਂ ਖੋਲੀਏ ਅੰਦਰ ਦੀਆਂ, ਅੰਤਸ਼ ਦੀਆਂ ਅੱਖਾਂ ਖੋਲੀਏ, ਉਹ ਅੱਖਾਂ ਖੋਲਣ ਫਿਰ ਕਹੇ ਹਾਂ ਚਮਤਕਾਰ ਹੋ ਰਿਹਾ, ਵਿਸਮਾਦ ਨਾਦ, ਨਾਦ ਵੱਜ ਰਿਹਾ, ਨਾਦ ਗੂੰਜ ਰਿਹਾ ਇਹਦੇ ਅੰਦਰ, ਪਰਮੇਸ਼ਰ ਦਾ ਓੰਕਾਰ ਆਦ ਕਥਨੀ ਅਨਾਦ, ਉਹ ਅੰਦਰ ਗੂੰਜ ਰਿਹਾ ਹੈ। ਤਾਂ ਇਹ ਚਮਤਕਾਰ ਨਹੀਂ ਹੈ। ਵਿਸਮਾਦ ਨਾਦ, ਵਿਸਮਾਦ ਵੇਦ, ਵਿਸਮਾਦ ਜੀਵ, ਵਿਸਮਾਦ ਭੇਦ, ਵਿਸਮਾਦ ਰੂਪ, ਵਿਸਮਾਦ ਰੰਗ, ਵਿਸਮਾਦ ਨਾਂਗੇ ਫਿਰੇ ਜੰਤ, ਵਿਸਮਾਦ ਪੌਣ, ਵਿਸਮਾਦ ਪਾਣੀ, ਹਵਾ ਚੱਲਦੀ ਹੈ, ਵਿਸਮਾਦ ਨਹੀਂ ਹੈ, ਕਿੱਥੋਂ ਆ ਗਈ ਇਹ? ਹਰ ਥਾਂ ਤੇ ਹੈ, ਸਾਡਾ ਜੀਵਨ ਹੈ, ਨਾ ਹੋਵੇ ਅਸੀਂ ਰਹੀਏ ਨਾ। ਸਾਡਾ ਇੱਕ ਇੱਕ ਛਿਣ ਉਹਦੀ ਦਇਆ ਤੇ ਹੈ ਪਿਆਰਿਓ। ਨਿਗਾਹ ਮਾਰੋ, ਅਬਜ਼ਰਵ ਕਰੋ ਆਪਣੇ ਆਪ ਨੂੰ ਵੀ ਮੇਰੇ ਸਰੀਰ ਨੂੰ ਕੌਣ ਚਲਾ ਰਿਹਾ ਹੈ, ਕਿਵੇਂ ਚੱਲ ਰਿਹਾ। ਅਸੀਂ ਤਾਂ ਬਾਹਰੋਂ ਬਾਹਰ ਦੇਖੀ, ਬਾਹਰ ਹੀ ਭੱਜੇ ਫਿਰਦੇ ਹਾਂ ਵੀ ਇਹ ਦਿਨ ਦਿਨ ਰਾਤ ਹੁੰਦਾ ਹੀ ਹੁੰਦਾ ਹੈ, ਇਹ ਤਾਂ ਸਭ ਕੁਝ ਹੁੰਦਾ, ਅਸੀਂ ਪੈਸਾ ਕਮਾਉਣਾ, ਪੈਸਾ ਕਮਾਉਣਾ, ਪੈਸਾ ਕਮਾਉਣਾ ਕਰ ਲਓ। ਉਹ ਥੋੜੀ ਅਕਲ ਨਹੀਂ ਹੈ, ਅਕਲ ਕਿੱਥੇ ਇਹਨੂੰ? ਅਕਲ ਤਾਂ ਹੈ ਹੀ ਨਹੀਂ, ਗੁਰੂ ਦੀ ਮੱਤ ਤਾਂ ਲਈ ਨਹੀਂ ਇਹਨੇ। ਪੜ੍ਹ ਗਿਆ, ਆਈ ਜੀ ਬਣ ਗਿਆ, ਆਈ ਜੀ ਬਣ ਗਿਆ, ਸਾਰੀ ਉਮਰ ਨੌਕਰੀ ਕੀਤੀ, ਇੰਨਾ ਤਜਰਬਾ, ਤੇ ਆ ਫੋਨ ਫੋਨ 'ਚ ਲੱਗ ਕੇ ਕਰੋੜਾਂ ਰੁਪਏ ਲੁਟਾ ਬੈਠਾ। ਫਿਰ ਸ਼ਰਮ ਆਉਂਦੀ ਹੈ, ਫਿਰ ਫਿਰ ਬੇਇੱਜ਼ਤੀ ਹੁੰਦੀ ਹੈ ਵੀ ਮੈਂ ਐਡਾ ਵੱਡਾ ਅਫਸਰ, ਮੈਂ ਧੋਖਾ ਖਾ ਬੈਠਾ, ਫਿਰ ਮੈਂ ਫਿਰ ਗੋਲੀ ਮਾਰਦਾ ਆਪਣੇ ਆਪ ਨੂੰ। ਵੀ ਮੂਰਖ ਲੋਕੋ, ਵੀ ਗੁਰਬਾਣੀ ਸਮਝ ਲਓ, ਮਾ ਗੁਰਬਾਣੀ ਸਮਝ ਲਓ ਵੀ ਨਾਲ ਲੈ ਕੇ ਜਾਣਾ ਇੱਥੋਂ, ਬਾਕੀ ਨਾਲ ਲੈ ਜਾਣਗੇ ਜੇ ਤੇਰਾ ਤੇਰਾ ਚਲਿਆ ਗਿਆ। ਰੋਟੀ ਪਾਣੀ ਮਕਾਨ ਹੈਗਾ, ਰੋਟੀ ਮਿਲ ਰਹੀ ਹੈ, ਗੁਰੂ ਨਾਨਕ ਦੇ ਘਰ ਤੇ ਜਾ ਕੇ ਮੱਥਾ ਟੇਕੋ। ਇਹ ਕਿੱਥੇ ਦੇ ਨਾਸਤਕ ਨੇ ਤਾਂ ਕੋਈ ਹੋਊਗਾ ਪੁਲਿਸ ਅਫਸਰ ਜਿਹੜਾ ਆਸਤਕ ਹੋਊਗਾ, ਸਭ ਨਾਸਤਕ ਨੇ। ਜਿਹੜਾ ਪੈਸੇ ਨੂੰ ਮੰਨਦਾ, ਜਿਹੜਾ ਸ਼ਕਤੀ ਨੂੰ ਮੰਨਦਾ, ਉਹ ਸਾਕਤ ਨਾਸਤਕ ਹੋਇਆ ਕਰਦਾ। ਮਾੜੇ ਕਹਿੰਦੇ ਸਾਕਤ ਹੁੰਦਾ ਤਾਂ ਪੈਸੇ ਨੂੰ ਮੰਨਦਾ, ਸ਼ਕਤੀ ਨੂੰ ਮੰਨਦਾ, ਅਹੁਦੇ ਨੂੰ ਮੰਨਦਾ, ਉਹ ਸਾਕਤ ਹੈ, ਉਹ ਤਾਂ ਨਾਸਤਿਕ ਹੈ। ਉਸ ਕਰਤੇ ਨੂੰ ਮੰਨੇ ਜਿਹੜਾ ਜੀਵਨ ਦੇ ਰਿਹਾ ਹੈ। ਉਹ ਪਿਆਰਿਓ, ਉਹ ਚਾਲੀ ਸਿੰਘ ਜਿਹੜੇ ਸੀ ਉਹ ਨਾਸਤਕ ਨਹੀਂ ਸੀ ਹੋਏ, ਉਹ ਵਿਸ਼ਵਾਸ ਗਿਰ ਗਿਆ ਸੀ, ਥੋੜਾ ਜਿਹਾ ਥੱਲੇ ਆ ਗਿਆ ਸੀ। ਜਿਹੜਾ ਵਿਸ਼ਵਾਸ ਉੱਪਰ ਚੜਿਆ ਹੁੰਦਾ ਨਾ ਗੁਰਸਿੱਖ ਦਾ, ਦਾਸ ਦਾ ਅਨੁਭਵ ਹੈ ਇਹ। ਅਸੀਂ ਹਰ ਰੋਜ਼ ਵਿਚਰਦੇ ਹਾਂ ਦੁਨੀਆ 'ਚ, ਘਰੋਂ ਬਾਹਰ ਨਿਕਲਦੇ ਹਾਂ, ਸਾਨੂੰ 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 ਵਿਚਾਰਾਂ ਟਕਰਾਅ ਹੁੰਦਾ, ਭਾਂਤ ਭਾਂਤ ਦੇ ਵਿਚਾਰ ਨੇ ਸੰਸਾਰ ਦੇ, ਤਾਂ ਉਹ ਸਾਡੇ ਨਾਲ ਟਕਰਾਉਂਦੇ ਨੇ, ਸਾਡਾ ਸਾਨੂੰ ਕਿਤੇ ਨਾ ਕਿਤੇ ਉਹ ਸਾਡੇ ਵਿਸ਼ਵਾਸ ਨੂੰ ਗਿਰਾਉਂਦੇ ਨੇ। ਪਰ ਇਹ ਫੇਰ ਸ਼ਬਦ ਦੇ ਆਸਰੇ ਫਿਰ ਉਹ ਉੱਥੇ ਟਿਕਿਆ ਰਹਿੰਦਾ। ਜਿਹੜਾ ਜਿਹਦਾ ਜਿਹਦਾ ਜੇ ਅਭਿਆਸ ਕਮਜ਼ੋਰ ਹੈ, ਜਿਹਦਾ ਨਾਮ ਦਾ ਅਭਿਆਸ ਕੱਚਾ ਹੈ ਜੀ, ਉਹ ਗਿਰ ਜਾਏਗਾ। ਉਹ ਜੇ ਉਹਨਾਂ ਦੀ ਸੰਗਤ ਰਹੇਗਾ, ਕੱਚੇ ਦੀ ਸੰਗਤ ਚ ਰਹੇਗਾ, ਉਹ ਗਿਰ ਜਾਏਗਾ। ਮੈਂ ਦੇਖੇ ਨੇ ਗਿਰਦੇ, ਚੰਗੇ ਭਲੇ ਨਾਮ ਜਪਦੇ, ਨਿਤਨੇਮ ਕਰਦੇ, ਗੁਰਸਿੱਖੀ ਚ ਰਹਿੰਦੇ ਹੋਏ ਡਿੱਗਦੇ ਵੇਖੇ ਨੇ। ਡਿੱਗ ਰਿਹਾ ਹੁਣ ਵੀ ਗਿਰ ਰਹੇ ਨੇ, ਰੋਜ਼ ਹੀ ਗਿਰਦੇ ਨੇ। ਪੈਸਾ ਗੇਰਦਾ ਹੈ, ਅਹੁਦੇ ਗੇਰਦੇ ਨੇ ਇਹਨਾਂ ਨੂੰ, ਲਾਲਚ ਪਦਾਰਥਾਂ ਦਾ। ਆ ਕੀ ਹੋ ਰਿਹਾ ਹੈ? ਗੁਰੂ ਤਾਂ ਸਰਬ ਕਲਾ ਸਮਰੱਥ ਹੈ, ਗੁਰੂ ਨੇ ਫੇਰ ਰੱਖ ਲਿਆ ਉਹਨਾਂ ਨੂੰ। ਤੇ ਸਾਡੇ ਵਾਲੇ ਕਹਿੰਦੇ ਗੁਰੂ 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 ਦੇ ਸਰੂਪ ਗਵਾਚ ਗਏ, ਗੁਰੂ ਗਵਾਚ ਗਿਆ, ਗੁਰੂ ਗਵਾਚ ਗਿਆ। ਮੂਰਖਾਂ ਦੀ ਕੋਈ ਹੱਦ ਹੈ ਇਹਨਾਂ ਦੀ? ਕਿੱਧਰੋਂ ਤੁਰੇ ਨੇ? ਉਹੋ ਜਿਹੀਆਂ ਸਰਕਾਰਾਂ, ਉਹੋ ਜਿਹੀਆਂ ਸਾਡੀਆਂ ਸੰਸਥਾਵਾਂ, ਉਹ ਉਹ ਭਾਈ ਅੱਖਰਾਂ ਦੀ ਖੇਡ ਤਿੰਨ ਸੌ ਅਠਾਈ ਤਿੰਨ ਸੌ ਅਠਾਈ ਅੱਖਰ ਜੋੜ ਕੇ ਗੁਰੂ ਅੱਖਰਾਂ ਚ ਆਉਂਦਾ ਕਿਤੇ? ਗੁਰੂ ਅੱਖਰਾਂ ਚ ਆਉਂਦਾ? ਗੁਰੂ ਤਾਂ ਸਾਰੇ ਬੰਧਨਾਂ ਤੋਂ ਮੁਕਤ ਹੈ। ਆਪ ਮੁਕਤ ਮੋਹਿ ਤਾਰੈ, ਗੁਰੂ ਤਾਂ ਮੁਕਤ ਹੈ। ਜੇ ਉੱਥੇ ਜਵਾਹਰ ਵਾਲੇ ਉਹਨਾਂ ਨੇ ਸਰੂਪ ਲੁਕੋ ਲਿਆ ਸੀ, ਬੇਅਦਬੀ ਕਰਤੀ ਸੀ, ਫੇਰ ਕੀ ਗੁਰੂ ਦੀ ਬੇਅਦਬੀ ਹੋ ਗਈ? ਗੁਰੂ ਦੀ ਬੇਅਦਬੀ ਕੋਈ ਨਹੀਂ ਕਰ ਸਕਦਾ, ਗੁਰੂ ਤੱਕ ਕੋਈ ਪਹੁੰਚ ਹੀ ਨਹੀਂ ਸਕਦਾ। ਗੁਰੂ ਤੱਕ ਤਾਂ ਜਿਹੜੇ ਰੋਜ਼ ਗੁਰੂ ਦੀ ਬਾਣੀ ਪੜ੍ਹਦੇ ਨੇ, ਰਾਗੀ, ਢਾਡੀ, ਗ੍ਰੰਥੀ, ਕੀਰਤਨੀ, ਇਹ ਨਹੀਂ ਪਹੁੰਚ ਸਕਦੇ, ਗੁਰੂ ਤੱਕ ਨਹੀਂ ਪਹੁੰਚ ਸਕਦੇ। ਗੁਰੂ ਤੱਕ ਕੋਈ ਪਹੁੰਚਦਾ ਹੈ। ਮੂਰਖਤਾ ਇਹਦੀ ਹੱਦ ਹੈ। ਬਿਲਕੁਲ ਇਸ ਵੇਲੇ ਸਿੱਖ ਪੰਥ ਜਿਹੜਾ ਹੈ ਬਿਲਕੁਲ ਐ ਰੁੜਿਆ ਥੱਲੇ ਨੂੰ ਜਾ ਰਿਹਾ, ਜਿਵੇਂ ਪਹਾੜ ਤੋਂ ਰੁੜਿਆ ਜਾਂਦਾ ਹੁੰਦਾ ਪੱਥਰ, ਕਿਤੇ ਹੈ ਹੀ ਨਹੀਂ ਸੁੱਧ ਬੁੱਧ। ਪਿਆਰਿਓ, ਗੁਰੂ ਸਰਬ ਕਲਾ ਸਮਰੱਥ ਹੈ। ਗੁਰੂ ਆਦਿ ਗੁਰੇ ਨਮੈ ਜੁਗਾਦ ਆਦਿ ਜੁਗਾਦ ਤੋਂ ਗੁਰੂ ਸਦਾ ਗੁਰੂ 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 ਪਰਮੇਸ਼ਰ ਹੈ, ਗੁਰੂ ਕਰਤਾ ਹੈ। ਗੁਰ ਕਰਤਾ ਗੁਰ ਕਰਣੈ ਜੋਗ, ਗੁਰ ਪਰਮੇਸ਼ਰ ਹੈ ਤੀ ਹੋਗ। ਕਹੋ ਨਾਨਕ ਪ੍ਰਭ ਇਹ ਜਨਾਈ, ਗੁਰ ਬਿਨ ਮੁਕਤ ਨਾ ਪਾਈਐ ਭਾਈ। ਉਹ ਚਾਲੀ ਸਿੰਘ ਚਾਲੀ ਮੁਕਤੇ ਕਹਾਉਂਦੇ ਨੇ। ਮਾਘ ਮਹੀਨੇ ਦੀ ਸੰਗਰਾਂਦ ਵਾਲੇ ਦਿਨ ਉੱਥੇ ਮੁਕਤਸਰ ਸਾਹਿਬ ਉਹਨੂੰ ਯਾਦ ਕੀਤਾ ਜਾਂਦਾ। ਉਹਨਾਂ ਨੇ ਉੱਥੇ ਸ਼ਹੀਦੀਆਂ ਦੇਤੀਆਂ, ਭੁੱਲ ਗਏ ਸੀ। ਭੁੱਲਿਆ ਹੋਇਆ ਹੋਰ ਹੁੰਦਾ, ਟੁੱਟਿਆ ਹੋਇਆ ਹੋਰ ਹੁੰਦਾ। ਭੁੱਲ ਗਏ, ਫਿਰ ਯਾਦ ਆ ਗਿਆ ਗੁਰੂ, ਘਰ ਗਿਆਂ ਨੂੰ ਫਿਰ ਯਾਦ ਆ ਗਿਆ। ਥੋੜੇ ਹਾਲਾਤ ਸੁਖਾਵੇਂ ਹੋ ਗਏ, ਕਹਿੰਦੇ ਹੁਣ ਚੱਲਦੇ ਆ, ਚਲੋ ਹੁਣ ਚੱਲੋ। ਗੁਰੂ ਸਦਾ ਬਖਸ਼ਣਹਾਰ ਹੈ। ਇਹ ਗੁਰੂ ਅੱਗੇ ਨਮਸਕਾਰ ਨਹੀਂ ਕਰਦੇ, ਗੁਰੂ ਦੀ ਸ਼ਰਨ ਚ ਨਹੀਂ ਆਉਂਦੇ, ਇਹ ਹਿਸਾਬ ਕਿਤਾਬ ਲੈਂਦੇ ਫਿਰਦੇ ਇੱਕ ਦੂਜੇ ਤੋਂ। ਜੇ ਹਿਸਾਬ ਕਿਤਾਬ ਲਾਓਗੇ ਫਿਰ ਲੇਖੇ ਕਿਤੇ ਨਾ ਛੁੱਟੀਐ, ਲੇਖੇ ਦੇਣ ਨਾਲ ਕਦੇ ਨਹੀਂ ਛੁੱਟਦਾ। ਫਿਰ ਜੇ ਲੇਖੇ ਦੇਣੇ ਆ ਫਿਰ ਸਾਰੇ ਫਸਣਗੇ। ਜੇ ਲੇਖੇ ਦੇਣੇ ਆ ਫਿਰ ਸਰਕਾਰਾਂ ਵੀ ਫਸਣਗੀਆਂ, ਫਿਰ ਸੰਸਥਾਵਾਂ ਫਸਣਗੀਆਂ, ਸਾਰੇ ਫਸਣਗੇ ਜੇ ਲੇਖੇ ਦੇਣੇ ਆ। ਉਹ ਗੁਰੂ ਅੱਗੇ ਅਰਦਾਸ ਕਰੋ, ਬਖਸ਼ ਲਓ ਸਾਨੂੰ, ਸਾਥੋਂ ਜੇ ਭੁੱਲਾਂ ਹੁੰਦੀਆਂ ਨੇ, ਅਸੀਂ ਜੇ ਵੱਧ ਘੱਟ ਬੋਲਦੇ ਆ, ਜੇ ਤੁਹਾਡੀ ਸੇਵਾ ਕਰਦੇ ਹੋਏ ਸਾਥੋਂ ਭੁੱਲਾਂ ਚੁੱਕਾਂ ਗਲਤੀਆਂ ਹੋ ਜਾਂਦੀਆਂ ਨੇ ਮਾਇਆ ਦੇ ਜ਼ੋਰ ਹੇਠ, ਤਾਂ ਸਾਨੂੰ ਬਖਸ਼ ਦਿਓ ਮਹਾਰਾਜ। ਸਾਥੋਂ ਸਭ ਤੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ, ਸਾਥੋਂ ਸੇਵਾ ਕਰਾਓ ਚੜ੍ਹਦੀ ਕਲਾ ਵਾਲੀ। ਇੰਨੀ ਬੁੱਧ ਕਿੱਥੇ ਆ? ਪਰ ਇਹ ਬੁੱਧੀ ਹੈ ਹੀ ਨਹੀਂ। ਗੁਰਬਾਣੀ ਲੋਕਾਂ ਨੂੰ ਸੁਣਾਉਂਦੇ ਨੇ ਸਪੀਕਰ ਲਾ ਕੇ। ਮੈਂ ਕਹਿੰਦਾ ਹੁਣ ਆਮ ਘਰਾਂ 'ਚ ਅਖੰਡ ਪਾਠ ਹੁੰਦਾ ਨਾ, ਛੱਤ ਤੇ ਸਪੀਕਰ ਲਾ ਦਿੰਦੇ ਨੇ, ਪਾਠੀ ਸਿੰਘ ਨੂੰ ਕਹਿੰਦੇ ਨੇ ਵੀ ਸਵੇਰੇ ਚਾਰ ਵਜੇ ਸਪੀਕਰ ਲਾ ਦੇ, ਕਿਉਂਕਿ ਅਸੀਂ ਨਹੀਂ ਸੁਣਨੀ, ਬਾਕੀ ਸੁਣਨ। ਆਪ ਸੁੱਤਾ ਹੁੰਦਾ ਪਰਿਵਾਰ, ਅਸੀਂ ਨਹੀਂ ਸੁਣਨੀ, ਬਾਕੀ ਉਹ ਦੁਨੀਆ ਨੂੰ ਸੁਣਾਉਣਾ ਸੀ। ਆਹੀ ਕੁਛ ਰਹਿ ਗਿਆ।
ਪਿਆਰਿਓ, ਸਰਬ ਸ਼ਕਤੀਮਾਨ, ਪਰਿਪੂਰਨ, ਅੰਗ ਸੰਗ, ਖੁਸ਼ੀਆਂ ਦਾ ਮਾਲਕ, ਦਾਤਾਂ ਦਾ ਮਾਲਕ, ਭੰਡਾਰਿਆਂ ਦਾ ਮਾਲਕ, ਜੀਵਾਂ ਦਾ ਮਾਲਕ, ਭਗਤੀ ਦਾ ਮਾਲਕ, ਕਰੋੜਾਂ ਬ੍ਰਹਮੰਡਾਂ ਦਾ ਮਾਲਕ, ਕਣ ਕਣ ਵਿੱਚ ਹਰ ਥਾਂ ਤੇ ਜੀਵਨ ਦੇ ਰਿਹਾ ਹੈ ਇਸ ਮਨੁੱਖ ਨੂੰ। ਤੇ ਇਹ ਕੀ ਸਮਝਦਾ ਹੈ? ਇਸ ਕਰਕੇ ਗੁਰੂ ਜਦੋਂ ਸਰੀਰ ਵਿੱਚ, ਦੇਹ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਨੇ ਐਸੇ ਇੱਕ ਕੌਤਕ ਕੀਤੇ, ਕਿਉਂਕਿ ਉਹਨੂੰ ਪਤਾ ਹੈ ਕਿ ਇਹ ਤਾਂ ਤਮਾਸ਼ਾ ਹੈ, ਜਗਤ ਤਮਾਸ਼ਾ ਹੈ। ਤੋ ਰੋਜ਼ ਹੀ ਕੌਤਕ ਹੋ ਰਹੇ ਨੇ, ਹਰ ਰੋਜ਼ ਹੀ ਕੌਤਕ ਹੋ ਰਹੇ, ਗੁਰਸਿੱਖ ਰੋਜ਼ ਹੀ ਕੌਤਕ ਵੇਖਦਾ ਹੈ। ਆ ਕੌਤਕ ਹੀ ਹੋ ਰਹੇ ਨੇ ਸਾਰੀ, ਮੈਂ ਦੱਸਿਆ ਪਹਿਲਾਂ। ਜੋ ਸਾਡਾ ਜੀਵਨ ਹੈ ਇੱਕ, ਇਹ ਵੀ ਇੱਕ ਕੌਤਕ ਹੈ। ਸੰਸਾਰ ਤੇ ਮਨੁੱਖ ਆ ਰਿਹਾ ਹੈ, ਜਾ ਰਿਹਾ ਹੈ, ਪਦਾਰਥ ਭੋਗ ਰਿਹਾ ਹੈ, ਜੀਵ ਜੰਤੂ ਕਿੰਨੀ ਸ੍ਰਿਸ਼ਟੀ ਰਚਨਾ ਸਭ ਕੌਤਕ ਹੈ, ਸਭ ਰਚਨਾ ਉਹਦੀ ਕੌਤਕੀ ਹੈ, ਬੇਅੰਤ ਹੈ, ਬੇਅੰਤ ਨੂੰ ਬੇਅੰਤ ਕਿਹਾ ਹੈ। ਮੇਰੇ ਲਾਲ ਜੀਓ ਤੇਰਾ ਅੰਤ ਨਾ ਜਾਣਾ, ਤੂੰ ਜਲ ਥਲ ਮਹੀਅਲ ਭਰਪੂਰ ਲੀਣਾ, ਤੂੰ ਆਪੇ ਸਰਬ ਸਮਾਣਾ। ਕਦੇ ਇਸ ਪਾਸੇ ਆਈਏ, ਕਦੇ ਗੁਰਬਾਣੀ ਦੀ ਵਿਚਾਰ ਕਰੀਏ, ਉਹਨੂੰ ਮੰਨ ਲਈਏ, ਹਿਰਦੇ 'ਚ ਵਸਾ ਲਈਏ, ਫਿਰ ਅੰਦਰੋਂ ਖੁਸ਼ੀ ਆਉਂਦੀ ਹੈ ਇਹਦੇ। ਸੋ ਪਿਆਰਿਓ, ਇਹ ਪੋਹ ਦਾ ਮਹੀਨਾ ਖਤਮ ਹੋਣ ਜਾ ਰਿਹਾ, ਅੱਗੇ ਮਾਘ ਦਾ ਮਹੀਨਾ ਚੌਦਾਂ ਤਰੀਕ ਦੀ ਸੰਗਰਾਂਦ ਆ ਰਹੀ ਹੈ। ਮਾਘ ਮੱਜਨ ਸੰਗ ਸਾਧੂਆਂ ਧੂਰੀ ਕਰ ਇਸ਼ਨਾਨ ਵਾਲਾ ਮਹੀਨਾ ਆ ਰਿਹਾ। ਇਹ ਦਿਨ ਜਿਹੜੇ ਨੇ ਜੁੜਨ ਵਾਲੇ ਦਿਨ ਨੇ, ਜੁੜੇ ਜੁੜੇ ਰਹੇ ਸਿੰਘ ਗੁਰੂ ਨਾਲ, ਹੁਣ ਵੀ ਜੁੜੇ ਨੇ ਭਾਗਾਂ ਵਾਲੇ। ਜਿਹਦੇ ਭਾਗ ਨਹੀਂ ਹੈ ਉਹ ਚਾਹੇ ਗੁਰੂ ਦੇ ਮੈਨੇਜਰ ਬਣੇ ਹੋਏ ਨੇ, ਚਾਹੇ ਜੋ ਗੁਰੂ ਦੇ ਜਥੇਦਾਰ ਬਣੇ ਹੋਏ ਨੇ। ਕੋਈ ਕਹਿੰਦਾ ਸਾਡਾ ਗੁਰੂ, ਕਹਿੰਦਾ ਸਾਡਾ ਗੁਰੂ, ਉਹ ਕਹਿੰਦਾ ਸਾਡਾ ਗੁਰੂ, ਅਸੀਂ ਅਸੀਂ ਫੈਸਲਾ ਕਰਾਂਗੇ, ਅਸੀਂ ਨਿਆਂ ਲਵਾਂਗੇ। ਗੁਰੂ ਦੇ ਘਰ 'ਚ ਨਿਆਂ ਹੈ, ਜਿੱਥੇ ਗੁਰੂ ਹੈ ਤੇਰੇ ਘਰ ਸਦਾ ਸਦਾ ਹੈ ਨਿਆਂਉ। ਤੋ ਗੁਰੂ ਗੁਰੂ ਗੁਰ ਕਰ ਮਨ ਮੇਰ, ਗੁਰੂ ਮੋਰ ਗੁਰੂ ਬਿਨਾ ਮੈਂ ਨਾਹੀ ਹੋਰ। ਇਤਿਹਾਸ ਤੋਂ ਕੁਝ ਸਿੱਖੀਏ, ਮਨ ਦਾ ਇਤਿਹਾਸ ਹੈ, ਆਤਮਾ ਹੈ, ਇਹਦੀ ਬਾਤਾਂ ਕਰੀਏ, ਇਹ ਮਨ ਦੀ ਖੋਜ ਕਰੀਏ। ਪਹਿਲਾਂ ਇਹ ਦਰਸ਼ਨ ਕਰੀਏ ਮਨ ਕਿਹੋ ਜਿਹਾ ਹੈ, ਮਨ ਤਾਂ ਮੈਲਾ ਹੈ, ਫਿਰ ਮਨ ਜੋਤ ਬਣ ਜਾਂਦਾ ਹੈ, ਮਨ ਤੂੰ ਜੋਤ ਸਰੂਪ ਹੈ, ਫਿਰ ਮਨ ਜੋਤ ਬਣ ਜਾਂਦਾ ਹੈ ਨਿਰਮਲ ਹੋ ਕੇ, ਉਹ ਜੋਤ ਦੇ ਦਰਸ਼ਨ ਕਰੀਏ। ਫਿਰ ਉਹਦੀ ਜੋਤ ਹੈ ਉਹ ਮਾਲਕ ਜੋਤੀ 'ਚ ਮਿਲ ਜਾਂਦੀ ਹੈ, ਵੱਡਾ ਮਾਲਕ ਜੋਤੀ ਸਮੁੰਦਰ ਬੜਾ ਪਾਰਬ੍ਰਹਮ ਪਰਮੇਸ਼ਰ, ਉਹ ਗੁਰੂ 'ਚ ਮਿਲ ਜਾਂਦੀ ਹੈ, ਫਿਰ ਉਹਦੇ ਦਰਸ਼ਨ ਹੁੰਦੇ ਨੇ, ਅਨੁਭਵ ਹੋਈ ਜਾਂਦਾ ਅੱਗੇ ਤੋਂ ਅੱਗੇ। ਆਨੰਦਮਈ ਮਾਰਗ ਹੈ, ਕੋਈ ਭਾਗਾਂ ਵੱਲ ਚੱਲਿਆ ਕਰਦਾ ਹੈ। ਭੁੱਲਾਂ ਚੁੱਕਾਂ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।